ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਇਸ ਭਖਦੇ ਚੋਣ ਅਖਾੜੇ 'ਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਅਜਿਹੀ ਸਪੈਸ਼ਲ ਰਿਪੋਰਟ ਜਿਸ ਨੂੰ ਵੇਖਣਾ ਹਰ ਪੰਜਾਬੀ ਲਈ ਜ਼ਰੂਰੀ ਹੈ। ਚੋਣ ਬਿਗਲ ਵੱਜਦਿਆਂ ਹੀ ਸਭ ਦੇ ਦਿਲਾਂ ਦੀਆਂ ਧੜਕਣਾਂ ਤੇਜ਼ ਹੋ ਚੁੱਕੀਆਂ ਨੇ ਤੇ ਇੱਕੋ ਸਵਾਲ ਮਨ ਵਿੱਚ ਆ ਰਿਹਾ ਹੈ ਕਿ ਇਸ ਵਾਰ ਦੇਸ਼ 'ਚ ਕਿਹੜੀ ਪਾਰਟੀ ਜਿੱਤ ਹਾਸਲ ਕਰੇਗੀ। ਪਰ ਅੱਜ ਅਸੀਂ ਦੇਸ਼ ਨਹੀਂ ਬਲਕਿ ਆਪਣੇ ਸੂਬੇ ਪੰਜਾਬ ਦੀ ਗੱਲ ਕਰਾਂਗੇ, ਜਿੱਥੇ ਆਪ ਤੇ ਭਾਜਪਾ ਨੇ ਦੂਜੀਆਂ ਪਾਰਟੀਆਂ ਤੋਂ ਉਮੀਦਵਾਰ ਉਧਾਰੇ ਲਏ ਨੇ ਤੇ ਉੱਥੇ ਹੀ Akali Dal ਤੇ ਕਾਂਗਰਸੀ ਆਪਣੇ ਵਜੂਦ ਦੀ ਲੜਾਈ ਲੜ ਰਹੇ ਨੇ। ਇਸ ਸਭ ਵਿਚਾਲੇ ਅਸੀਂ ਇੱਕ ਅਜਿਹੀ ਰਿਪੋਰਟ ਪੇਸ਼ ਕਰਨ ਜਾ ਰਹੇ ਹਾਂ ਜੋ ਤੁਹਾਨੂੰ ਚੌਂਕਾ ਕੇ ਰੱਖ ਦੇਵੇਗੀ। ਇਸ ਰਿਪੋਰਟ ਦਾ ਲੈਬੋ ਲਵਾਬ ਇਹ ਹੈ ਕਿ ਇਸ ਵਾਰ ਪੰਜਾਬ 'ਚ Akali Dal ਵੱਡੀ ਜਿੱਤ ਹਾਸਲ ਕਰਦਾ ਵਿਖਾਈ ਦੇ ਰਿਹਾ ਹੈ। ਕਾਂਗਰਸ, ਆਮ ਆਦਮੀ ਪਾਰਟੀ ਅਤੇ ਭਾਜਪਾ ਨੂੰ ਕਿੰਨੀਆਂ ਸੀਟਾਂ ਤੇ ਜਿੱਤ ਹਾਸਲ ਹੋ ਸਕਦੀ ਹੈ, ਉਸ ਦਾ ਜ਼ਿਕਰ ਇਸ ਰਿਪੋਰਟ ਦੇ ਵਿੱਚ ਕਰਾਂਗੇ। ਕੱਲੀ ਕੱਲੀ ਸੀਟ ਦੇ ਸਮੀਕਰਨ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ। ਦਰਅਸਲ ਤੇਰਾਂ ਜ਼ੀਰੋ ਦਾ ਨਾਅਰਾ ਦੇਣ ਵਾਲੀ ਆਮ ਆਦਮੀ ਪਾਰਟੀ ਨੇ ਐਮਐਲਏ ਤੇ ਕੈਬਨਿਟ ਮੰਤਰੀਆਂ ਨੂੰ ਚੋਣ ਅਖਾੜੇ 'ਚ ਉਤਾਰਿਆ ਹੈ। ਚਰਚਾਵਾਂ ਨੇ ਕਿ ਪਹਿਲਾਂ ਤੋਂ ਹੀ ਵਜ਼ੀਰ ਬਣ ਕੇ ਬੈਠਾ ਬੰਦਾ ਐਮਪੀ ਬਣ ਕੇ ਅਜਿਹਾ ਕੀ ਕਰ ਲਊ ਜੋ ਹੁਣ ਤੱਕ ਨਹੀਂ ਕਰ ਪਾ ਰਿਹਾ। ਚਰਚਾਵਾਂ ਇਹ ਵੀ ਨੇ ਕਿ ਆਪ ਦੇ ਮੌਜੂਦਾ ਐਮਐਲਏ ਅਤੇ ਮੰਤਰੀ ਜੋ ਲੋਕ ਸਭਾ ਉਮੀਦਵਾਰ ਨੇ, ਉਹ ਜਿੱਤ ਹਾਸਲ ਕਰਨ ਲਈ ਜ਼ਿਆਦਾ ਜ਼ੋਰ ਨਹੀਂ ਲਗਾ ਰਹੇ, ਕਿਉਂਕਿ ਉਹ ਆਪਣੀ ਵਜ਼ਾਰਤ ਗਵਾਉਣਾ ਨਹੀਂ ਚਾਹੁੰਦੇ, ਜਿਸ ਦਾ ਫਾਇਦਾ ਦੂਜੀਆਂ ਪਾਰਟੀਆਂ ਨੂੰ ਹੋਣ ਜਾ ਰਿਹਾ ਹੈ। ਜਿੱਥੇ ਇਹ ਵੀ ਕਿਆਸ ਲਗਾਏ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਵਾਧੂ ਸੀਟਾਂ ਹਾਰਨ ਜਾ ਰਹੀ ਹੈ। ਪੰਜਾਬ ਦੀ ਸੱਤਾਧਾਰੀ ਪਾਰਟੀ ਆਪ ਦੀ ਗੱਲ ਕਰੀਏ ਤਾਂ ਪਿਛਲੀਆਂ ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਵਿੱਚ ਪਾਰਟੀ ਦਾ ਗ੍ਰਾਫ ਉੱਠਣ ਦੀ ਬਜਾਏ ਸਗੋਂ ਡਿੱਗਿਆ ਤੇ ਇਸ ਦੇ ਅੰਕੜੇ ਕੁਝ ਇਸ ਤਰ੍ਹਾਂ ਨੇ। ਪੰਜਾਬ ਦੀਆਂ ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਵਿੱਚ ਆਪ ਨੂੰ ਚਾਰ ਸੀਟਾਂ ਤਾਂ ਜ਼ਰੂਰ ਮਿਲੀਆਂ ਅਤੇ ਵੋਟ ਪ੍ਰਤੀਸ਼ਤ ਸੀ ਚੌਵੀ ਪੁਆਇੰਟ ਚਾਰ, ਪਰ ਦੋ ਹਜ਼ਾਰ ਉੱਨੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੂੰ ਸਿਰਫ ਇੱਕ ਸੀਟ ਅਤੇ ਵੋਟ ਪ੍ਰਤੀਸ਼ਤ ਰਹਿ ਗਿਆ ਸਿਰਫ ਸੱਤ ਪੁਆਇੰਟ ਅਠੱਤੀ ਪ੍ਰਤੀਸ਼ਤ। ਤੇ ਹੁਣ ਦੋ ਸਾਲ ਦੀ ਐਂਟੀ ਇਨਕੰਬੈਂਸੀ ਲੋਕਾਂ ਦੇ ਗੁੱਸੇ ਰਾਹੀਂ ਸਾਫ਼ ਝਲਕ ਰਹੀ ਹੈ। ਸ਼ਰੇਆਮ ਆਪ ਦੇ ਵਿਧਾਇਕਾਂ ਤੇ ਮੰਤਰੀਆਂ ਦਾ ਵਿਰੋਧ ਹੋ ਰਿਹਾ ਹੈ। ਸੋ ਕੀ ਹੁਣ ਮੰਨ ਲਿਆ ਜਾਵੇ ਕਿ ਤੇਰਾਂ ਜ਼ੀਰੋ ਦਾ ਨਾਅਰਾ ਦੇਣ ਵਾਲੀ ਆਮ ਆਦਮੀ ਪਾਰਟੀ ਹੁਣ ਜ਼ੀਰੋ ਤੇ ਆ ਜਾਵੇਗੀ? ਪਿਛਲੀਆਂ ਚੋਣਾਂ 'ਚ ਲਗਾਤਾਰ ਡਿੱਗਦਾ ਗ੍ਰਾਫ ਤਾਂ ਕੁਝ ਇਸ ਤਰ੍ਹਾਂ ਦਾ ਹੀ ਇਸ਼ਾਰਾ ਕਰ ਰਿਹਾ ਹੈ। ਦੂਜੇ ਪਾਸੇ ਦੋ ਹਜ਼ਾਰ ਉੱਨੀ 'ਚ ਜਿੱਥੇ ਕਾਂਗਰਸ ਦਾ ਵੋਟ ਬੈਂਕ ਵਧਿਆ ਹੈ, ਉੱਥੇ Akali Dal ਨੇ ਆਪਣੇ ਵੋਟ ਬੈਂਕ ਨੂੰ ਬਰਕਰਾਰ ਰੱਖਿਆ ਹੈ ਅਤੇ Akali Dal ਦਾ ਕੈਡਰ ਪ੍ਰਧਾਨ Sukhbir ਸਿੰਘ ਬਾਦਲ ਦੇ ਨਾਲ ਖੜਾ ਵਿਖਿਆ ਤੇ ਘਾਟਾ ਹੋਇਆ ਤਾਂ ਸਿਰਫ ਸੱਤਾਧਾਰੀ ਪਾਰਟੀ ਨੂੰ। ਉਧਰ ਭਾਜਪਾ ਦਾ ਵੋਟ ਪ੍ਰਤੀਸ਼ਤ ਵਧਿਆ ਹੈ ਪਰ ਸਿਰਫ ਡੇਢ ਪਰਸੈਂਟ। ਸੋ ਇਸ ਸਮੀਕਰਨ ਤੋਂ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਸ ਵਾਰ ਪੰਜਾਬ 'ਚ ਕਾਂਗਰਸ ਅਤੇ Akali Dal ਵਿਚਾਲੇ ਸੀਟਾਂ ਦੀ ਜੰਗ ਚੱਲ ਰਹੀ ਹੈ। ਬਾਕੀ ਸਮਾਂ ਆਉਣ ਤੇ ਪਤਾ ਲੱਗ ਜਾਵੇਗਾ। ਜੇਕਰ ਸੀਟਾਂ ਦੀ ਗੱਲ ਕਰੀਏ ਤਾਂ ਸਭ ਤੋਂ ਟਫ ਸੀਟਾਂ ਦੇ ਵਿੱਚੋਂ ਇੱਕ ਸੰਗਰੂਰ ਸੀਟ ਕਾਂਗਰਸ ਦੇ ਖਾਤੇ 'ਚ ਜਾਂਦੀ ਨਜ਼ਰ ਆ ਰਹੀ ਹੈ।
ਬੇਸ਼ੱਕ ਐਮਪੀ ਸਿਮਰਨਜੀਤ ਮਾਨ ਇੱਕ ਵਿਸ਼ੇਸ਼ ਮੁੱਦੇ ਨੂੰ ਲੈ ਕੇ ਜਨਤਾ 'ਚ ਉਤਰੇ ਨੇ, ਪਰ ਪਿਛਲੀਆਂ ਟਰਮਾਂ 'ਚ ਉਹਨਾਂ ਨੇ ਸਿਵਾਏ ਸੱਤਾ ਹਾਸਲ ਕਰਨ ਦੇ ਕਿਹੜੇ ਪੰਥਕ ਮੁੱਦੇ ਹੱਲ ਕੀਤੇ ਨੇ? ਜਨਤਾ ਇਸ ਬਾਰੇ ਜ਼ਰੂਰ ਸੋਚਦੀ ਹੋਵੇਗੀ ਕਿ ਬੰਦੀ ਸਿੰਘਾਂ ਨੂੰ ਛੁਡਵਾ ਲਿਆ ਗਿਆ, ਕਿ ਅੰਮ੍ਰਿਤਪਾਲ ਨੂੰ ਐਨਐਸਏ ਤੋਂ ਮੁਕਤ ਕਰਵਾ ਲਿਆ ਗਿਆ, ਕਿ ਪੰਜਾਬ 'ਚ ਹੁਣ ਤੱਕ ਸ਼੍ਰੋਮਣੀ Akali Dal ਅੰਮ੍ਰਿਤਸਰ ਦੇ ਤੇਰਾਂ ਐਮਪੀ ਬਣੇ ਜਾਂ ਸਿਰਫ ਪੰਥਕ ਗੱਲਾਂ ਕਰਕੇ ਸੱਤਾ ਹਾਸਲ ਕੀਤੀ ਗਈ। ਦੂਜੇ ਪਾਸੇ ਆਪਣੇ ਨਾਲ ਧੱਕਾ ਹੋਣ ਦੇ ਬਾਵਜੂਦ ਵੀ ਸੁਖਪਾਲ ਖਹਿਰਾ ਚੱਟਾਨ ਵਾਂਗ ਲੋਕਾਂ ਨਾਲ ਅੱਜ ਵੀ ਖੜਾ ਹੈ, ਮੁੱਦੇ ਚੁੱਕਦਾ ਆ ਰਿਹਾ ਹੈ। ਖਹਿਰਾ ਨੂੰ ਕਥਿਤ ਝੂਠੇ ਮੁਕੱਦਮਿਆਂ 'ਚ ਫਸਾਇਆ ਗਿਆ ਤੇ ਉਸ ਦਾ ਕਸੂਰ ਸਿਰਫ ਇਹ ਸੀ ਕਿ ਉਹ ਜਨਤਾ ਲਈ ਆਪ ਸਰਕਾਰ ਦੇ ਨਾਲ ਲੜਦਾ ਰਿਹਾ। ਜੇਕਰ ਗੱਲ ਕਰੀਏ ਆਪ ਉਮੀਦਵਾਰ ਤੇ ਕੈਬਨਿਟ ਮੰਤਰੀ ਮੀਤ ਹੇਅਰ ਦੀ, ਤਾਂ ਸਵਾਲ ਉੱਠਦੇ ਨੇ ਕਿ ਉਹ ਵਜ਼ਾਰਤ ਛੱਡਣ ਲਈ ਤਿਆਰ ਹੈ। ਤੇ ਦੂਜੇ ਪਾਸੇ ਭਾਜਪਾ, ਜਿਸ ਦਾ ਪੰਜਾਬ 'ਚ ਲਗਾਤਾਰ ਵਿਰੋਧ ਹੋ ਰਿਹਾ ਹੈ, ਉਸ ਦੇ ਉਮੀਦਵਾਰ ਅਰਵਿੰਦ ਖੰਨਾ ਕਹਿ ਰਹੇ ਨੇ ਕਿ ਲੋਗੋਂ ਨੇ ਜਿਤਾਇਆ ਤਾਂ ਵਿਕਾਸ ਕੀ ਆਂਧੀ ਲਾ ਦੂੰਗਾ। ਯਾਨੀ ਕਿ ਉਹਨਾਂ ਨੂੰ ਪੰਜਾਬ 'ਚ ਹੋ ਰਹੇ ਵਿਰੋਧ ਦੇ ਚੱਲਦੇ ਯਕੀਨ ਹੀ ਨਹੀਂ ਕਿ ਉਹ ਜਿੱਤ ਪਾਉਣਗੇ ਜਾਂ ਫਿਰ ਨਹੀਂ। ਗੱਲ ਕਰਦੇ ਹਾਂ ਸਭ ਤੋਂ ਹੌਟ ਸੀਟ ਬਠਿੰਡਾ ਦੀ, ਜੋ ਅਕਾਲੀਆਂ ਦਾ ਗੜ੍ਹ ਮੰਨਿਆ ਜਾਂਦਾ ਹੈ, ਜਿੱਥੋਂ ਲੋਕ ਸਿਰਫ ਤੇ ਸਿਰਫ Akali Dal ਨੂੰ ਪਸੰਦ ਕਰਦੇ ਆ ਰਹੇ ਨੇ। ਜੇਕਰ ਬੀਬਾ ਹਰਸਿਮਰਤ ਕੌਰ ਬਾਦਲ ਦੀ ਮੰਨੀਏ ਤਾਂ ਪਿਛਲੇ ਪੰਦਰਾਂ ਸਾਲਾਂ ਤੋਂ ਉਹਨਾਂ ਵੱਲੋਂ ਵਿਕਾਸ ਕਾਰਜਾਂ ਦੀ ਹਨੇਰੀ ਲਿਆਂਦੀ ਗਈ, ਭਾਵੇਂ ਏਮਜ਼ ਹੋਵੇ ਜਾਂ ਕਾਲਜ, ਯੂਨੀਵਰਸਿਟੀਜ਼, ਸਕੂਲ ਜਾਂ ਸੜਕਾਂ, ਸਿਹਤ ਸੁਵਿਧਾਵਾਂ, ਮਹਿਲਾਵਾਂ ਤੇ ਨੰਨ੍ਹੀ ਛਾਂ ਲਈ ਸਕੀਮਾਂ, ਕਿਸਾਨਾਂ ਲਈ ਸੱਤਾ ਦਾ ਬਲੀਦਾਨ, ਇਹ ਸਭ ਬਠਿੰਡਾ ਲੋਕ ਸਭਾ ਹਲਕੇ 'ਚ ਵਸਦੇ ਲੋਕਾਂ ਦੇ ਦਿਲਾਂ 'ਚ ਅਜਿਹੀ ਛਾਪ ਛੱਡ ਗਿਆ ਹੈ ਕਿ ਲੋਕ ਹਰਸਿਮਰਤ ਤੋਂ ਇਲਾਵਾ ਕਿਸੇ ਹੋਰ ਨੂੰ ਆਪਣੀ ਨੁਮਾਇੰਦਗੀ ਨਹੀਂ ਦੇ ਰਹੇ। ਮਨਪ੍ਰੀਤ ਸਿੰਘ ਬਾਦਲ ਹਰਸਿਮਰਤ ਦੇ ਖਿਲਾਫ ਆਇਆ ਤਾਂ ਸਹੀ, ਪਰ ਲੋਕਾਂ ਨੇ ਉਸ ਨੂੰ ਘਰ ਭੇਜ ਦਿੱਤਾ। ਰਾਜਾ ਵੜਿੰਗ ਨੇ ਦਾਅ ਖੇਡਿਆ ਤੇ ਉਹ ਅਜਿਹਾ ਹਾਰਿਆ ਕਿ ਬਠਿੰਡਾ ਛੱਡ ਕੇ ਚਲਾ ਗਿਆ। ਤੇ ਹੁਣ ਜੀਤ ਮਹਿੰਦਰ ਨੂੰ ਇੱਕ ਕਮਜ਼ੋਰ ਕੈਂਡੀਡੇਟ ਦੇ ਰੂਪ 'ਚ ਵੇਖਿਆ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਉਸ ਦਾ ਆਧਾਰ ਸਿਰਫ ਤਲਵੰਡੀ ਸਾਬੋ ਦੇ ਵਿੱਚ ਹੈ, ਬਠਿੰਡਾ ਲੋਕ ਸਭਾ ਦੇ ਨੌਂ ਵਿਧਾਨ ਸਭਾ ਹਲਕਿਆਂ 'ਚ ਨਹੀਂ। ਤੇ ਇਸ ਦੇ ਉਲਟ ਮੈਡਮ ਪਰਮਪਾਲ ਕੌਰ, ਜਿਸ ਦਾ ਲਗਾਤਾਰ ਤੇ ਬਾਰ-ਬਾਰ ਧੜੱਲੇ ਦੇ ਨਾਲ ਲੋਕੀ ਵਿਰੋਧ ਕਰ ਰਹੇ ਨੇ ਤੇ ਭਾਜਪਾ ਦੇ ਨਾਲ ਨਾਰਾਜ਼ਗੀ ਦੇ ਚੱਲਦੇ ਜਿਸ ਦੇ ਪਤੀ ਨੂੰ ਵੀ ਲੋਕ ਪਿੰਡਾਂ 'ਚ ਵੜਨ ਨਹੀਂ ਦੇ ਰਹੇ, ਜਿਸ ਦੇ ਸਹੁਰਾ ਸਾਹਿਬ ਖੁਦ Akali Dal 'ਚ ਨੇ, ਕੀ ਉਹ ਬਠਿੰਡਾ ਜਿੱਤ ਪਾਊਗੀ? ਪਰਮਪਾਲ ਨੂੰ ਰਾਜਨੀਤੀ ਦਾ ਕੋਈ ਤਜਰਬਾ ਨਹੀਂ ਤੇ ਸਭ ਤੋਂ ਵੱਡੀ ਗੱਲ ਲੋਕੀ ਕਸ਼ਮਕਸ਼ ਦੇ ਵਿੱਚ ਵੀ ਹੋ ਸਕਦੇ ਨੇ ਕਿ ਸਹੁਰਾ ਸਾਹਿਬ Akali Dal 'ਚ ਨੇ ਤੇ ਨੂੰਹ ਭਾਜਪਾ ਦੇ ਵਿੱਚ ਹੈ। ਭਾਜਪਾ ਨਾਲ ਲੋਕਾਂ ਦੀ ਨਾਰਾਜ਼ਗੀ ਵੀ ਸਿਖਰਾਂ ਤੇ ਹੈ, ਸੋ ਅਜਿਹੇ 'ਚ ਹੋ ਸਕਦਾ ਹੈ ਲੋਕ ਬੀਬਾ ਹਰਸਿਮਰਤ ਨੂੰ ਵੋਟ ਪਾਉਣ ਤੇ ਵਿਚਾਰ ਕਰਨ, ਜਿਸ ਨੇ ਪੰਦਰਾਂ ਸਾਲਾਂ ਤੋਂ ਲੋਕਾਂ ਦੀ ਸੇਵਾ ਕੀਤੀ, ਯਾਨੀ ਕਿ ਜਿੱਤ ਪੱਕੀ ਹੈ। ਹੁਣ ਗੱਲ ਕਰਦੇ ਹਾਂ ਫਿਰੋਜ਼ਪੁਰ, ਫਰੀਦਕੋਟ, ਅੰਮ੍ਰਿਤਸਰ, ਅਨੰਦਪੁਰ ਸਾਹਿਬ ਤੇ ਪਟਿਆਲਾ ਦੀ, ਜਿਸ 'ਚ Akali Dal ਦੀ ਮਜ਼ਬੂਤੀ ਸਾਫ਼-ਸਾਫ਼ ਦਰਸਾ ਰਹੀ ਹੈ ਕਿ ਇਹਨਾਂ ਸੀਟਾਂ ਤੋਂ Akali Dal ਜਿੱਤ ਸਕਦਾ ਹੈ। ਫਿਰੋਜ਼ਪੁਰ ਸੀਟ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਲੋਕ ਸਭਾ ਹਲਕਾ ਸ਼ੁਰੂ ਤੋਂ ਹੀ ਸ਼੍ਰੋਮਣੀ Akali Dal ਦਾ ਇੱਕ ਮਜ਼ਬੂਤ ਗੜ੍ਹ ਹੈ, ਜਿਸ ਸੀਟ ਤੇ ਅਠਾਰਾਂ ਲੋਕ ਸਭਾ ਚੋਣਾਂ ਵਿੱਚੋਂ ਗਿਆਰਾਂ 'ਚ Akali Dal ਨੇ ਜਿੱਤ ਦਰਜ ਕੀਤੀ ਹੈ। ਇੰਨਾ ਹੀ ਨਹੀਂ, ਲੋਕ ਸਭਾ ਉਮੀਦਵਾਰ ਨਰਦੇਵ ਸਿੰਘ ਮਾਨ ਦੇ ਭਰਾ ਤੇ ਪਿਤਾ ਨੂੰ ਵੀ ਇਸ ਹਲਕੇ ਦਾ ਬੱਚਾ ਬੱਚਾ ਤੱਕ ਜਾਣਦਾ ਹੈ। ਲੋਕਾਂ ਨਾਲ ਗੱਲ ਕਰਨ ਤੇ ਸਾਫ਼ ਤੌਰ ਤੇ ਸਾਹਮਣੇ ਆਇਆ ਹੈ ਕਿ ਇਹ ਅਕਾਲੀ ਪਰਿਵਾਰ ਲੋਕਾਂ ਦੇ ਹਰ ਦੁੱਖ ਸੁੱਖ 'ਚ ਨਾਲ ਖੜਾ ਵਿਖਾਈ ਦਿੱਤਾ ਹੈ। ਦੂਜੇ ਪਾਸੇ ਆਪ ਤੋਂ ਜਗਦੀਪ ਸਿੰਘ ਬਰਾੜ ਦਾ ਆਧਾਰ ਸਿਰਫ ਮੁਕਤਸਰ ਵਿਧਾਨ ਸਭਾ ਹਲਕੇ 'ਚ ਹੈ ਤੇ ਉੱਪਰੋਂ ਆਪ ਸਰਕਾਰ ਦੇ ਖਿਲਾਫ ਸੱਤਾ ਵਿਰੋਧੀ ਲਹਿਰ ਕਾਕਾ ਬਰਾੜ ਦਾ ਨੁਕਸਾਨ ਕਰ ਸਕਦੀ ਹੈ। ਤੇ ਕਾਂਗਰਸ ਦੇ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਨੂੰ Akali Dal 'ਚ ਰਹਿੰਦਿਆਂ ਇਸ ਅਕਾਲੀ ਗੜ੍ਹ ਨੇ ਦੋ ਵਾਰ ਜਿਤਾਇਆ ਹੈ, ਪਰ ਉਸਨੇ ਆਪਣੀ ਮਾਂ ਪਾਰਟੀ ਹੀ ਬਦਲ ਦਿੱਤੀ, ਸੋ ਲੋਕਾਂ 'ਚ ਇਸ ਦਾ ਪ੍ਰਭਾਵ ਮਾੜਾ ਜਾ ਰਿਹਾ ਹੈ। ਤੇ ਭਾਜਪਾ ਉਮੀਦਵਾਰ ਗੁਰਮੀਤ ਸਿੰਘ ਸੋਢੀ ਨੂੰ ਕਾਂਗਰਸ 'ਚ ਰਹਿੰਦਿਆਂ ਗੁਰੂ ਹਰਸਹਾਇ ਦੀ ਜਨਤਾ ਨੇ ਐਮਐਲਏ ਬਣਾਇਆ, ਪਰ ਉਸਨੇ ਵੀ ਆਪਣੀ ਮਾਂ ਪਾਰਟੀ ਬਦਲ ਦਿੱਤੀ। ਤੇ ਹੁਣ ਪੰਜਾਬ 'ਚ ਇੱਕ ਤਬਕਾ ਭਾਜਪਾ ਦਾ ਜੋ ਵਿਰੋਧ ਕਰ ਰਿਹਾ ਹੈ, ਉਸ ਦਾ ਅਸਰ ਸਾਫ਼-ਸਾਫ਼ ਇਸ ਸੀਟ ਤੇ ਵੀ ਵਿਖਾਈ ਦੇ ਸਕਦਾ ਹੈ। ਇਸ ਲਈ ਜਿੱਤ ਦੇ ਸਾਰੇ ਸਮੀਕਰਨ ਨਰਦੇਵ ਸਿੰਘ ਬੌਬੀ ਮਾਨ ਯਾਨੀ ਕਿ Akali Dal ਦੇ ਪੱਖ 'ਚ ਜਾਂਦੇ ਵਿਖਾਈ ਦੇ ਰਹੇ ਨੇ। ਖੈਰ, ਅਗਲੀ ਸੀਟ ਜੋ Akali Dal ਦੀ ਝੋਲੀ 'ਚ ਡਿੱਗ ਸਕਦੀ ਹੈ, ਉਹ ਹੈ ਫਰੀਦਕੋਟ ਲੋਕ ਸਭਾ ਹਲਕਾ, ਜਿੱਥੇ Akali Dal ਦੇ ਵੱਡੇ ਨੇਤਾ ਗੁਰਦੇਵ ਸਿੰਘ ਬਾਦਲ ਦਾ ਦਬਦਬਾ ਰਿਹਾ ਹੈ। ਤੇ ਹੁਣ ਫਰੀਦਕੋਟ ਹਲਕੇ ਦੇ ਲੋਕਾਂ ਦੀ ਮੰਗ ਤੇ ਗੁਰਦੇਵ ਸਿੰਘ ਬਾਦਲ ਦੇ ਦੋਹਤੇ ਇਮਾਨਦਾਰ ਛਵੀ ਵਾਲੇ ਰਾਜਵਿੰਦਰ ਸਿੰਘ ਨੂੰ ਸ਼੍ਰੋਮਣੀ Akali Dal ਨੇ ਚੋਣ ਮੈਦਾਨ 'ਚ ਉਤਾਰਿਆ ਹੈ। ਤੇ ਦੂਜੇ ਪਾਸੇ ਅਮਰਜੀਤ ਕੌਰ ਜੋ Akali Dal 'ਚ ਸੀ, ਹੁਣ ਕਾਂਗਰਸ ਦੀ ਬੇੜੀ 'ਚ ਆ ਬੈਠੀ ਹੈ ਤੇ ਇਹਨਾਂ ਦੀ ਬੇੜੀ ਮੌਜੂਦਾ ਐਮਪੀ ਮੁਹੰਮਦ ਸਦੀਕ ਆਪਣੀ ਨਾਰਾਜ਼ਗੀ ਦੇ ਨਾਲ ਡੁਬਾ ਰਹੇ ਨੇ। ਕਾਂਗਰਸ ਦੇ ਮੌਜੂਦਾ ਐਮਪੀ ਨੂੰ ਟਿਕਟ ਨਾ ਦੇ ਕੇ Akali Dal ਤੋਂ ਆਈ ਅਮਰਜੀਤ ਕੌਰ ਤੇ ਦਾਅ ਖੇਡਿਆ ਗਿਆ। ਦੂਜੇ ਪਾਸੇ ਭਾਜਪਾ ਤੋਂ ਹੰਸਰਾਜ ਹੰਸ ਅਤੇ ਆਪ ਦੇ ਉਮੀਦਵਾਰ ਕਰਮਜੀਤ ਸਿੰਘ ਅਨਮੋਲ ਦਾ ਵਿਰੋਧ ਲੋਕ ਡਟ ਕੇ ਕਰ ਰਹੇ ਨੇ। ਸ਼੍ਰੀ ਅਨੰਦਪੁਰ ਸਾਹਿਬ ਦੀ ਵੀ ਗੱਲ ਕਰਦੇ ਹਾਂ, ਜਿੱਥੋਂ Akali Dal ਪ੍ਰੇਮ ਸਿੰਘ ਚੰਦੂਮਾਜਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਚੁੱਕੀ ਹੈ। ਇਸ ਸ਼ਖਸ ਦੀ ਜਿੱਤ ਦਾ ਵੱਡਾ ਕਾਰਨ ਇਹ ਹੋਣ ਜਾ ਰਿਹਾ ਹੈ ਕਿ ਇਸ ਲੋਕ ਸਭਾ ਹਲਕੇ 'ਚ ਪੈਂਦੇ ਨੌ ਵਿਧਾਨ ਸਭਾ ਹਲਕਿਆਂ 'ਚ ਪ੍ਰੇਮ ਸਿੰਘ ਚੰਦੂਮਾਜਰਾ ਦਾ ਲੋਕਾਂ ਨਾਲ ਨਿੱਜੀ ਰਾਬਤਾ ਬਣਿਆ ਹੋਇਆ ਹੈ। ਦੂਜੇ ਪਾਸੇ ਕਾਂਗਰਸ ਨੇ ਇਸ ਥਾਂ ਤੋਂ ਵੀ ਆਪਣਾ ਉਮੀਦਵਾਰ ਬਦਲ ਦਿੱਤਾ ਹੈ, ਭਾਵ ਮਨੀਸ਼ ਤਿਵਾੜੀ ਦੀ ਜਗ੍ਹਾ ਵਿਜੇਂਦਰ ਸਿੰਗਲਾ ਜੋ ਸੰਗਰੂਰ ਤੋਂ ਆਉਂਦੇ ਨੇ, ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਤੇ ਬਾਕੀ ਆਮ ਆਦਮੀ ਪਾਰਟੀ ਦੇ ਮਾਲਵਿੰਦਰ ਸਿੰਘ ਕੰਗ ਲਈ ਵੀ ਮੁਸੀਬਤਾਂ ਘੱਟ ਨਹੀਂ, ਕਿਉਂਕਿ ਪੂਰੇ ਸੂਬੇ 'ਚ ਸਰਕਾਰ ਪ੍ਰਤੀ ਨਾਰਾਜ਼ਗੀ ਹੈ। ਖਾਸ ਤੌਰ ਤੇ ਟੀਚਰਾਂ ਦੀ ਮੌਤ ਅਤੇ ਉਸ 'ਚ ਪੰਜਾਬ 'ਚ ਸਿੱਖਿਆ ਮੰਤਰੀ ਦਾ ਕਥਿਤ ਨਾਮ ਆਉਣਾ ਲੋਕਾਂ ਦੇ ਵਿੱਚ ਗੁੱਸੇ ਨੂੰ ਹੋਰ ਭਰ ਰਿਹਾ ਹੈ, ਜਿਸ ਦਾ ਖਾਮਿਆਜ਼ਾ ਇਸ ਚੋਣ 'ਚ ਸਾਫ਼ ਦੇਖਣ ਨੂੰ ਮਿਲ ਸਕਦਾ ਹੈ। ਜੇਕਰ ਗੱਲ ਕਰੀਏ ਪਟਿਆਲਾ ਸੀਟ ਦੀ, ਤਾਂ ਲੋਕਾਂ ਨੂੰ ਕੈਪਟਨ ਅਮਰਿੰਦਰ ਸਿੰਘ ਅਤੇ ਪਰਨੀਤ ਕੌਰ ਨੇ ਪਹਿਲਾਂ ਹੀ ਭੰਬਲ ਭੂਸੇ 'ਚ ਪਾ ਕੇ ਰੱਖਿਆ ਹੋਇਆ ਹੈ, ਜੋ ਸਾਲੋਂ ਸਾਲ ਕਾਂਗਰਸ ਦੇ ਗੁਣਗਾਨ ਗਾਉਂਦੇ ਰਹੇ ਤੇ ਹੁਣ ਭਾਜਪਾ ਦੀ ਗੋਦ 'ਚ ਜਾ ਕੇ ਬੈਠ ਗਏ ਨੇ, ਜੋ ਇਹਨਾਂ ਦੇ ਲੋਕਾਂ ਨੂੰ ਭਰੋਸਾ ਕਰਨ ਲਈ ਇੱਕ ਕਾਰਨ ਚਾਹੀਦਾ ਹੈ। ਅਤੇ ਜਦਕਿ ਦੂਜੇ ਪਾਸੇ ਭਾਜਪਾ ਦਾ ਵਿਰੋਧ ਪੂਰੇ ਪੰਜਾਬ 'ਚ ਲਗਾਤਾਰ ਹੋ ਰਿਹਾ ਹੈ। ਡਾਕਟਰ ਧਰਮਵੀਰ ਗਾਂਧੀ ਆਪ ਛੱਡ ਕੇ ਕਾਂਗਰਸ 'ਚ ਚਲੇ ਗਏ। ਹਾਲਾਂਕਿ ਡਾਕਟਰ ਗਾਂਧੀ ਦਾ ਕਾਫੀ ਦਬਦਬਾ ਹੈ, ਪਰ ਫਿਰ ਵੀ ਉਹ ਕਾਂਗਰਸੀ ਵਰਕਰ ਜੋ ਇਹਨਾਂ ਦੇ ਵਿਰੋਧੀ ਨੇ ਕਸ਼ਮਕਸ਼ ਦੇ ਵਿੱਚ ਨੇ ਕਿ ਕੀ ਇਹਨਾਂ ਨੂੰ ਵੋਟ ਪਾਈ ਜਾਵੇ ਤੇ ਕਿਉਂ ਪਾਈ ਜਾਵੇ। ਤੇ ਤੀਜੇ ਪਾਸੇ ਐਨ ਕੇ ਸ਼ਰਮਾ ਜੋ ਨਾ ਦਲ ਬਦਲੂ ਨੇ ਨਾ ਬਾਹਰਲੇ, ਤੇ ਉੱਪਰੋਂ ਸ਼੍ਰੋਮਣੀ Akali Dal ਦੇ ਪ੍ਰਧਾਨ Sukhbir Badal ਦੇ ਬੇਹੱਦ ਨਜ਼ਦੀਕੀ ਨੇ, ਜਿਨ੍ਹਾਂ ਦਾ ਆਪਣਾ ਆਧਾਰ ਪਟਿਆਲਾ ਲੋਕ ਸਭਾ ਹਲਕੇ 'ਚ ਬਹੁਤ ਜ਼ਿਆਦਾ ਹੈ।
ਦੱਸ ਦਈਏ ਕਿ Akali Dal ਵੱਲੋਂ ਜਿਨ੍ਹਾਂ ਦੋ ਹਿੰਦੂ ਚਿਹਰਿਆਂ ਨੂੰ ਟਿਕਟ ਦਿੱਤੀ ਗਈ ਹੈ, ਉਹਨਾਂ ਚੋਂ ਇੱਕ ਵੱਡਾ ਚਿਹਰਾ ਐਨ ਕੇ ਸ਼ਰਮਾ ਦਾ ਹੈ। ਆਓ ਹੁਣ ਗੱਲ ਕਰਦੇ ਹਾਂ ਅੰਮ੍ਰਿਤਸਰ ਦੀ, ਜੋ ਸੀਟ Akali Dal ਦੇ ਖਾਤੇ 'ਚ ਜਾਂਦੀ ਹੋਈ ਨਜ਼ਰ ਆ ਰਹੀ ਹੈ ਅਤੇ ਇਸ ਸੀਟ ਤੇ ਵੀ Akali Dal ਨੇ ਹਿੰਦੂ ਚਿਹਰੇ ਨੂੰ ਹੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਸਾਬਕਾ ਮੰਤਰੀ ਅਨਿਲ ਜੋਸ਼ੀ, ਜਿਸ ਨੇ ਭਾਜਪਾ ਨੂੰ ਸਿਰਫ ਉਸ ਦੀਆਂ ਪੰਜਾਬ ਪ੍ਰਤੀ ਨਿਕੰਮੀਆਂ ਨੀਤੀਆਂ ਕਰਕੇ ਛੱਡ ਦਿੱਤਾ, ਵੱਡਾ ਕਾਰਨ ਹੈ ਕਿਸਾਨਾਂ ਦੇ ਖਿਲਾਫ ਕਾਲੇ ਕਾਨੂੰਨ ਸਨ। ਇੰਨਾ ਹੀ ਨਹੀਂ, ਭਾਜਪਾ 'ਚ ਰਹਿੰਦਿਆਂ ਵੀ ਅਨਿਲ ਜੋਸ਼ੀ ਨੇ ਪੰਜਾਬ ਹੱਕੀ ਫੈਸਲੇ ਲਏ ਤੇ ਇਸੇ ਕਰਕੇ ਕਈ ਸਟੇਜਾਂ ਤੋਂ ਅਕਾਲੀ ਲੀਡਰ ਜਿਹੜੇ ਨੇ ਉਹ ਇਹਨਾਂ ਦੇ ਗਟਸ ਨੂੰ ਕਈ ਵਾਰ ਮੰਨਦੇ ਰਹੇ ਨੇ। ਦੂਜੇ ਪਾਸੇ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਦਾ ਵਿਰੋਧ ਅੰਮ੍ਰਿਤਸਰ ਤੇ ਉਸ 'ਚ ਪੈਂਦੇ ਹਲਕਿਆਂ 'ਚ ਕਿਵੇਂ ਹੋ ਰਿਹਾ ਹੈ, ਇਹ ਤਾਂ ਖਬਰਾਂ ਆਪ ਹੀ ਗਵਾਹੀ ਭਰ ਰਹੀਆਂ ਨੇ। ਜੇਕਰ ਗੱਲ ਕਰੀਏ ਗੁਰਜੀਤ ਔਜਲਾ ਦੀ, ਤਾਂ ਇਹਨਾਂ ਨੂੰ ਲੈ ਕੇ ਕਾਂਗਰਸ ਛੱਡ ਭਾਜਪਾ ਜੋਈ ਕਰਨ ਦੀਆਂ ਚਰਚਾਵਾਂ ਲੋਕਾਂ ਦੇ ਦਿਲਾਂ 'ਚ ਇਹ ਅਸ਼ੰਕੇ ਪੈਦਾ ਕਰ ਰਹੀਆਂ ਨੇ ਕਿ ਕੀ ਇਹਨਾਂ ਤੇ ਵਿਸ਼ਵਾਸ ਕਰੀਏ। ਤੇ ਰਹੀ ਗੱਲ ਆਪ ਉਮੀਦਵਾਰ ਤੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦੀ, ਉਸ ਲਈ ਲੋਕਾਂ ਦੇ ਦਿਲਾਂ 'ਚ ਸਵਾਲ ਹੈ ਕਿ ਉਹ ਐਮਪੀ ਬਣ ਕੇ ਕੀ ਕਰਨਗੇ। ਦੂਜੇ ਪਾਸੇ ਮਾਝੇ ਦਾ ਜਰਨੈਲ ਮੰਨੇ ਜਾਣ ਵਾਲਾ ਬਿਕਰਮਜੀਤ ਮਜੀਠੀਆ ਵੀ ਪਰਿਵਾਰ ਸਮੇਤ ਅਨਿਲ ਜੋਸ਼ੀ ਦੇ ਹੱਕ 'ਚ ਜ਼ੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕਰ ਰਿਹਾ ਹੈ। ਸੋ ਕੁੱਲ ਮਿਲਾ ਕੇ ਅੰਮ੍ਰਿਤਸਰ ਦੀ ਸੀਟ ਵੀ Akali Dal ਦੀ ਝੋਲੀ 'ਚ ਪੈਂਦੀ ਹੋਈ ਵਿਖਾਈ ਦੇ ਰਹੀ ਹੈ। ਸੋ ਇਹ ਸੀ ਉਹਨਾਂ ਸੀਟਾਂ ਦਾ ਸਟੀਕ ਵੇਰਵਾ ਜਿਸ ਤੇ ਸ਼੍ਰੋਮਣੀ Akali Dal ਦੀ ਜਿੱਤ ਹੁੰਦੀ ਜਾਪਦੀ ਹੈ ਤੇ ਰਹਿ ਗਈਆਂ ਨੇ ਛੇ ਸੀਟਾਂ, ਜਿਨ੍ਹਾਂ 'ਚੋਂ ਹੁਸ਼ਿਆਰਪੁਰ 'ਚ ਭਾਜਪਾ ਦੇ ਖਿਲਾਫ ਐਂਟੀ ਇਨਕੰਬੈਂਸੀ ਸਾਫ਼-ਸਾਫ਼ ਨਜ਼ਰ ਆ ਰਹੀ ਹੈ। ਕਾਂਗਰਸ ਦਾ ਬੰਦਾ ਆਪ 'ਚ ਸ਼ਾਮਿਲ ਹੋ ਗਿਆ ਹੈ ਤੇ ਆਪ ਸਰਕਾਰ ਨੇ ਇਹਨਾਂ ਦੋ ਸਾਲਾਂ 'ਚ ਕੀ ਕੀਤਾ ਹੈ ਕਿਸੇ ਤੋਂ ਵੀ ਲੁਕਿਆ ਨਹੀਂ ਹੈ। ਤੇ ਬਾਕੀ Akali Dal ਤੋਂ ਸੋਹਣ ਸਿੰਘ ਠੰਡਲ ਸਾਬਕਾ ਮੰਤਰੀ ਦਾ ਆਧਾਰ ਆਪਣੇ ਹਲਕੇ ਤੋਂ ਬਾਹਰ ਘੱਟ ਹੈ। ਜਲੰਧਰ 'ਚ ਪਵਨ ਕੁਮਾਰ ਟੀਨੂ Akali Dal ਛੱਡ ਕੇ ਆਪ ਨੂੰ ਮਾਂ ਪਾਰਟੀ ਬਣਾ ਕੇ ਬੈਠੇ ਹੋਏ ਨੇ ਤੇ ਸੁਸ਼ੀਲ ਕੁਮਾਰ ਰਿੰਕੂ ਨੂੰ ਲੈ ਕੇ ਵੀ ਲੋਕ ਕਨਫਿਊਜ਼ ਨੇ, ਕਿਉਂਕਿ ਉਹਨਾਂ ਨੇ ਤਿੰਨ ਵਾਰ ਆਪਣੀ ਪਾਰਟੀ ਬਦਲ ਲਈ ਹੈ। ਤੇ ਰਹੀ ਗੱਲ ਚਰਨਜੀਤ ਸਿੰਘ ਚੰਨੀ ਦੀ, ਸੋ ਇੰਜ ਜਾਪਦਾ ਹੈ ਕਿ ਜਿਵੇਂ ਸਮਰਥਕ ਚਰਨਜੀਤ ਚੰਨੀ ਨੂੰ ਜਲੰਧਰ ਤੋਂ ਜਿਤਾ ਸਕਦੇ ਨੇ। ਗੱਲ ਲੁਧਿਆਣੇ ਦੀ ਕਰਦੇ ਹਾਂ, ਜਿੱਥੇ ਰਾਜਾ ਵੜਿੰਗ ਦੀ ਮਜ਼ਬੂਤੀ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ ਤੇ ਇਸ ਦੇ ਉਲਟ ਭਾਜਪਾ 'ਚ ਗਏ ਰਵਨੀਤ ਬਿੱਟੂ ਖਿਲਾਫ ਲੋਕਾਂ ਦੀ ਨਾਰਾਜ਼ਗੀ ਜਗ ਜ਼ਾਹਰ ਹੈ। ਆਪ ਦੇ ਮੌਜੂਦਾ ਐਮਐਲਏ ਅਸ਼ੋਕ ਪਰਾਸ਼ਰ ਦਾ ਆਧਾਰ ਆਪਣੇ ਵਿਧਾਨ ਸਭਾ ਹਲਕੇ ਤੋਂ ਇਲਾਵਾ ਬਾਕੀ ਹਲਕਿਆਂ 'ਚ ਘੱਟ ਹੈ ਅਤੇ ਉੱਪਰੋਂ ਸਰਕਾਰ ਪ੍ਰਤੀ ਲੋਕਾਂ ਦੀ ਨਾਰਾਜ਼ਗੀ ਵੱਧ ਹੈ। ਲੁਧਿਆਣਾ ਦਾ ਇੱਕ ਵਪਾਰੀ ਤਬਕਾ ਆਪ ਤੋਂ ਸਖਤ ਨਾਰਾਜ਼ ਹੈ ਤੇ Akali Dal ਤੋਂ ਸਾਬਕਾ ਵਿਧਾਇਕ ਰਣਜੀਤ ਸਿੰਘ ਹਾਰੇ ਹੋਏ ਐਮਐਲਏ ਮੰਨੇ ਜਾ ਰਹੇ ਨੇ ਤੇ ਮੰਨਿਆ ਜਾਂਦਾ ਹੈ ਕਿ ਢਿੱਲੋਂ ਦਾ ਆਪਣੇ ਵਿਧਾਨ ਸਭਾ ਹਲਕੇ ਤੋਂ ਬਾਹਰ ਵਾਧੂ ਵੋਟ ਬੈਂਕ ਨਹੀਂ ਹੈ। ਜੇਕਰ ਗੱਲ ਕਰਦੇ ਹਾਂ ਫਤਿਹਗੜ੍ਹ ਸਾਹਿਬ ਦੀ, ਤਾਂ ਫਿਰ ਇਹ ਇੱਕ ਪੰਥਕ ਸੀਟ ਹੈ। ਆਮ ਆਦਮੀ ਪਾਰਟੀ ਨੇ ਕਾਂਗਰਸ ਦੇ ਸਾਬਕਾ ਆਗੂ ਗੁਰਪ੍ਰੀਤ ਸਿੰਘ ਜੀਪੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ, ਜਦਕਿ ਮੌਜੂਦਾ ਸੰਸਦ ਮੈਂਬਰ ਅਮਰ ਸਿੰਘ ਹਲਕੇ ਤੋਂ ਕਥਿਤ ਤੌਰ ਤੇ ਗੈਰ ਹਾਜ਼ਰੀ ਦੇ ਕਾਰਨ ਸੰਭਾਵੀ ਸੱਤਾ ਵਿਰੋਧੀ ਲਹਿਰ ਦਾ ਸਾਹਮਣਾ ਕਰ ਰਹੇ ਨੇ। ਤੇ ਇਸ ਦੇ ਉਲਟ ਭਾਜਪਾ ਨੇ ਹਿੰਦੂ ਅਤੇ ਐਸਸੀ ਵੋਟ ਬੈਂਕਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਪੰਜਾਬ ਸਫਾਈ ਕਰਮਚਾਰੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਗੇਜਾ ਰਾਮ ਵਾਲਮੀਕੀ ਨੂੰ ਮੈਦਾਨ 'ਚ ਉਤਾਰਿਆ ਹੈ, ਪਰ ਇੱਕ ਵੱਡੇ ਤਬਕੇ ਦੀ ਭਾਜਪਾ ਨਾਲ ਨਾਰਾਜ਼ਗੀ ਦੇ ਚੱਲਦਿਆਂ ਇਹ ਸੀਟ ਭਾਜਪਾ ਦੇ ਹੱਥੋਂ ਜਾਂਦੀ ਹੋਈ ਵਿਖਾਈ ਦੇ ਰਹੀ ਹੈ। ਤੇ ਸ਼੍ਰੋਮਣੀ Akali Dal ਬਾਦਲ ਨੇ ਸਾਬਕਾ ਵਿਧਾਇਕ ਅਤੇ ਸਾਬਕਾ ਸੰਸਦ ਮੈਂਬਰ ਬਸੰਤ ਸਿੰਘ ਖਾਲਸਾ ਦੇ ਪੁੱਤਰ ਬਿਕਰਮਜੀਤ ਸਿੰਘ ਖਾਲਸਾ ਨੂੰ ਆਪਣਾ ਉਮੀਦਵਾਰ ਬਣਾਇਆ, ਪਰ ਚੋਣ ਪ੍ਰਚਾਰ ਦੀ ਕਮੀ ਜਿੱਤ ਦੇ ਵਿਚਾਲੇ ਰੋੜਾ ਬਣ ਸਕਦੀ ਹੈ। ਸੋ ਕਿਸ ਦੀ ਜਿੱਤ ਹੁੰਦੀ ਹੈ, ਇਹ ਅੰਦਾਜ਼ੇ ਤੋਂ ਪਰੇ ਦੱਸਿਆ ਜਾਂਦਾ ਹੈ। ਦੂਜੇ ਪਾਸੇ ਗੱਲ ਕੀਤੀ ਜਾਵੇ ਗੁਰਦਾਸਪੁਰ ਦੀ, ਤਾਂ ਫਿਰ ਭਾਜਪਾ ਦੇ ਖਿਲਾਫ ਸਨੀ ਦਿਓਲ ਕਰਕੇ ਨਾਰਾਜ਼ਗੀ ਵਿਖਾਈ ਦੇ ਰਹੀ ਹੈ, ਜੋ ਭਾਜਪਾ ਨੂੰ ਹਾਰ ਦਾ ਮੂੰਹ ਵਿਖਾ ਸਕਦੀ ਹੈ। ਤੇ ਦੂਜੇ ਪਾਸੇ ਆਪ ਤੋਂ ਇੱਕ ਐਮਐਲਏ ਨੂੰ ਟਿਕਟ ਦਿੱਤੀ ਗਈ ਹੈ, ਜਿਸ ਦਾ ਆਧਾਰ ਸਿਰਫ ਆਪਣੇ ਹਲਕੇ 'ਚ ਹੈ ਅਤੇ ਸਰਕਾਰ ਦੇ ਪ੍ਰਤੀ ਲੋਕਾਂ ਦੀ ਨਾਰਾਜ਼ਗੀ ਆਪ ਨੂੰ ਦੂਜੇ ਜਾਂ ਫਿਰ ਤੀਜੇ ਨੰਬਰ ਤੇ ਲੈ ਕੇ ਆ ਸਕਦੀ ਹੈ। ਜੇਕਰ ਗੱਲ ਕਰੀਏ ਕਾਂਗਰਸ ਦੀ, ਤਾਂ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਜਿੰਦਰ ਰੰਧਾਵਾ ਦੇ ਜਿੱਤ ਦੇ ਆਸਾਰ ਜ਼ਿਆਦਾ ਵਿਖਾਈ ਦਿੰਦੇ ਨੇ, ਜਦਕਿ Akali Dal ਤੋਂ ਦਲਜੀਤ ਸਿੰਘ ਚੀਮਾ Akali Dal ਦੇ ਅਨੁਸ਼ਾਸਿਤ ਸਿਪਾਹੀ ਬਣ ਇਸ ਹਲਕੇ 'ਚ ਆ ਤਾਂ ਗਏ ਨੇ, ਪਰ ਉਹਨਾਂ ਦੀ ਜਿੱਤ ਜਿਹੜੀ ਹੈ ਉਹ ਮੁਸ਼ਕਲ ਹੁੰਦੀ ਵਿਖਾਈ ਦੇ ਰਹੀ ਹੈ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।